ਮੇਰੀ ਗੱਲ ਸੁਣ ਲੈ, ਤੈਨੂੰ ਵਾਰ-ਵਾਰ ਕਹੀ ਨਾ, ਅੰਕਲ ਅੰਕਲ ਕਰੀ ਨਾ ਤੂੰ ਕਹਿੰਦਾ, ਤੈਨੂੰ ਅੰਕਲ ਅੰਕਲ ਕਰੀ ਜਾਂਦੇ ਅਸੀਂ। ਸਾਨੂੰ ਟਾਈਮ ਕਿਉਂ ਨਹੀਂ ਦਿੱਤਾ? ਤੈਨੂੰ ਅੰਕਲ ਅੰਕਲ ਕਰੀ ਜਾਂਦੇ, ਤੈਨੂੰ ਸਮਝ ਨਹੀਂ ਲੱਗਦੀ। ਤੈਨੂੰ ਅੰਕਲ ਅੰਕਲ ਕਰੀ ਜਾਂਦੇ, ਤੂੰ ਸਮਝਦਾ ਹੀ ਨਹੀਂ। ਤੈਨੂੰ ਅੰਕਲ ਅੰਕਲ ਕਰੀ ਜਾਂਦੇ। ਇਹ ਸਾਨੂੰ ਇੱਥੇ ਅਧਿਕਾਰ ਨਹੀਂ ਹੈ? ਸਾਨੂੰ ਵੀ ਤਾਂ ਅਧਿਕਾਰ ਹੈ। ਅਸੀਂ ਇੱਕ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਹਾਂ, ਅਸੀਂ ਵੀ ਬੋਲ ਸਕਦੇ ਹਾਂ। ਅਸੀਂ
ਸਪੀਕਰ ਬੰਦ ਕਰ ਦੋ।
ਅਸੀਂ ਬੋਲ ਨਹੀਂ ਸਕਦੇ? ਮੈਂ ਇੱਕ ਪੁਰਾਣਾ ਕਾਰਜਕਰਤਾ, ਮੈਂ ਨਹੀਂ ਬੋਲ ਸਕਦਾ? ਮੈਂ ਬੋਲੂਗਾ ਇੱਥੇ, ਸਪੀਚ ਵੀ ਕਰੂੰਗਾ। ਸਾਨੂੰ ਟਾਈਮ ਕਿਉਂ ਨਹੀਂ ਦਿੱਤਾ ਜਾਂਦਾ ਕੋਈ? ਨਹੀਂ ਨਹੀਂ, ਕੋਈ ਗੱਲ ਨਹੀਂ, ਨਹੀਂ ਨਹੀਂ, ਸਾਨੂੰ
ਉਰੇ ਭਾਜਪਾ ਦੀ ਉਰੇ ਇੱਕ ਅੱਜ ਇਹਨਾਂ ਦੀ ਵਰਕਰਸ ਦੀ ਮੀਟਿੰਗ ਸੀਗੀ ਮਹਿਬੂਬ ਪੈਲੇਸ ਪਾਇਲ ਦੇ ਅੰਦਰ, ਜਿੱਥੇ ਥੋੜ੍ਹੇ ਜਿਹੇ ਵਰਕਰ 'ਚ ਆਪਸ 'ਚ ਕੁਝ ਬਹਿਸ ਹੋ ਗਈ ਸੀਗੀ। ਉਹ ਸ਼ਾਂਤ ਕਰਾ ਕੇ ਸਿਚੁਏਸ਼ਨ ਅੰਡਰ ਕੰਟਰੋਲ ਹੈ ਤੇ ਹਜੇ ਕੋਈ ਹੋਰ ਫਰਦਰ ਨੈਸੈਸਰੀ ਐਕਸ਼ਨ the will ਸੀ ਕਿਸ ਚੀਜ਼ ਦੀ ਲੋੜ ਹੋਵੇ ਜੀ।
ਸਰ, ਜਿਸ ਤਰ੍ਹਾਂ ਗੱਲ ਕਰਦੇ ਹਾਂ ਜੀ, ਜਿਸ ਬੰਦੇ ਵੱਲੋਂ ਕਾਫੀ ਮਤਲਬ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ ਕਿਸੇ ਮਾਈਕ ਨੂੰ ਲੈ ਕੇ, ਕੀ ਉਸ ਨੂੰ ਪੁਲਿਸ ਕਸਟਡੀ 'ਚ ਵੀ ਲਿੱਤਾ ਗਿਆ?
ਨਹੀਂ, ਹਜੇ ਤੱਕ ਕੋਈ ਐਕਸ਼ਨ ਨਹੀਂ ਲਿੱਤਾ ਗਿਆ, ਹਜੇ ਕੁਝ ਵੀ ਨਹੀਂ ਹੈਗਾ। ਹਜੇ ਸਿਰਫ ਅਸੀਂ ਇੱਕ ਮਾਮਲਾ ਸ਼ਾਂਤ ਕੀਤਾ ਹੈ, ਅਸੀਂ ਹਜੇ ਕੋਈ ਉਹਦੇ ਅਗੇਂਸਟ ਕੋਈ ਐਕਸ਼ਨ ਲਿੱਤਾ ਨਹੀਂ ਜੀ।
ਬੂਥ ਸੰਮੇਲਨ ਸੀ ਪਾਇਲ ਵਿਧਾਨ ਸਭਾ ਦਾ, ਅਸੀਂ ਹਰ ਵਿਧਾਨ ਸਭਾ 'ਚ ਕਰ ਰਹੇ ਹਾਂ।
ਅੱਜ ਸਮਾਗਮ ਦੌਰਾਨ ਕੁਝ ਭਾਜਪਾ ਆਗੂਆਂ 'ਚ ਤਲਖੀ ਹੋਈ ਹੈ, ਆਪਸੀ ਬਹਿਸਬਾਜ਼ੀ ਹੋਈ ਹੈ, ਕਿਸ ਨਜ਼ਰੀਏ ਨਾਲ ਦੇਖਦੇ ਹੋ ਕਿ ਅਨੁਸ਼ਾਸਨ ਦੀ ਕਮੀ ਹੈ ਭਾਜਪਾ ਦੇ ਵਿੱਚ?
ਜਿਨ੍ਹਾਂ ਨੇ ਅਨੁਸ਼ਾਸਨ ਭੰਗ ਕੀਤਾ, ਭਾਜਪਾ 'ਚ ਕੋਈ ਕਮੀ ਨਹੀਂ ਅਨੁਸ਼ਾਸਨ ਦੀ। ਇਹ ਕਰਵਾਇਆ ਗਿਆ ਕੁਛ ਕਿਤੋਂ ਨਾ ਕਿਤੋਂ ਤੇ ਉਹਨਾਂ ਨੂੰ ਪਾਰਟੀ 'ਚੋਂ ਕੱਢਿਆ ਜਾਊਗਾ, ਉਹ ਨਹੀਂ ਰਹਿਣਗੇ।
ਮੇਰੀ ਗੱਲ ਸੁਣ ਲੈ, ਤੈਨੂੰ ਵਾਰ-ਵਾਰ ਕਹੀ ਨਾ ਅੰਕਲ ਅੰਕਲ ਕਰੀ ਨਾ। ਤੈਨੂੰ ਕਹਿਤਾ ਉਹ ਤੈਨੂੰ ਅੰਕਲ ਅੰਕਲ ਕਰੀ ਜਾਂਦੇ ਅਸੀਂ। ਸਾਨੂੰ ਟਾਈਮ ਕਿਉਂ ਨਹੀਂ ਦਿੱਤਾ? ਉਹ ਤੈਨੂੰ ਅੰਕਲ ਅੰਕਲ ਕਰੀ ਜਾਂਦੇ, ਤੈਨੂੰ ਸਮਝ ਨਹੀਂ ਲੱਗਦੀ। ਤੈਨੂੰ ਅੰਕਲ ਅੰਕਲ ਕਰੀ ਜਾਂਦੇ, ਤੂੰ ਸਮਝਦਾ ਹੀ ਨਹੀਂ। ਤੈਨੂੰ ਅੰਕਲ ਅੰਕਲ ਕਰੀ ਜਾਂਦੇ।
ਇਹ ਸਾਨੂੰ ਇੱਥੇ ਅਧਿਕਾਰ ਨਹੀਂ ਹੈ, ਸਾਨੂੰ ਇੱਥੇ ਅਧਿਕਾਰ ਹੈ। ਅਸੀਂ ਇੱਕ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਹਾਂ, ਅਸੀਂ ਨਹੀਂ ਬੋਲ ਸਕਦੇ? ਅਸੀਂ
ਸਪੀਕਰ ਬੰਦ ਕਰ ਦੋ।
ਅਸੀਂ ਬੋਲ ਨਹੀਂ ਸਕਦੇ? ਮੈਂ ਇੱਕ ਪੁਰਾਣਾ ਕਾਰਜਕਰਤਾ, ਮੈਂ ਨਹੀਂ ਬੋਲ ਸਕਦਾ? ਮੈਂ ਬੋਲੂਗਾ ਇੱਥੇ, ਸਪੀਚ ਵੀ ਕਰੂੰਗਾ। ਸਾਨੂੰ ਟਾਈਮ ਕਿਉਂ ਨਹੀਂ ਦਿੱਤਾ ਜਾਂਦਾ ਉਰੇ? ਨਹੀਂ ਨਹੀਂ, ਕੋਈ ਗੱਲ ਨਹੀਂ, ਨਹੀਂ ਨਹੀਂ, ਸਾਨੂੰ ਉਰੇ
ਉਰੇ ਭਾਜਪਾ ਦੀ ਉਰੇ ਇੱਕ ਅੱਜ ਇਹਨਾਂ ਦੀ ਵਰਕਰਸ ਦੀ ਮੀਟਿੰਗ ਸੀਗੀ ਮਹਿਬੂਬ ਪੈਲੇਸ ਪਾਇਲ ਦੇ ਅੰਦਰ, ਜਿੱਥੇ ਥੋੜ੍ਹੇ ਜਿਹੇ ਵਰਕਰ 'ਚ ਆਪਸ 'ਚ ਕੁਝ ਬਹਿਸ ਹੋ ਗਈ ਸੀਗੀ। ਉਹ ਸ਼ਾਂਤ ਕਰਾ ਕੇ ਸਿਚੁਏਸ਼ਨ ਅੰਡਰ ਕੰਟਰੋਲ ਹੈ ਤੇ ਹਜੇ ਕੋਈ ਹੋਰ ਫਰਦਰ ਨੈਸੈਸਰੀ ਐਕਸ਼ਨ ਦੀ will see ਕਿਸ ਚੀਜ਼ ਦੀ ਲੋੜ ਹੋਵੇ ਜੀ।
ਸਰ, ਜਿਸ ਤਰ੍ਹਾਂ ਗੱਲ ਕਰਦੇ ਹਾਂ ਜੀ, ਜਿਸ ਬੰਦੇ ਵੱਲੋਂ ਕਾਫੀ ਮਤਲਬ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ ਕਿਸੇ ਮਾਈਕ ਨੂੰ ਲੈ ਕੇ, ਕੀ ਉਸ ਨੂੰ ਪੁਲਿਸ ਕਸਟਡੀ 'ਚ ਵੀ ਲਿੱਤਾ ਗਿਆ?
ਨਹੀਂ, ਹਜੇ ਉਸ ਕੋਈ ਐਕਸ਼ਨ ਨਹੀਂ ਲਿੱਤਾ ਗਿਆ, ਹਜੇ ਕੁਝ ਵੀ ਨਹੀਂ ਹੈਗਾ। ਹਜੇ ਸਿਰਫ ਅਸੀਂ ਇੱਕ ਮਾਮਲਾ ਸ਼ਾਂਤ ਕੀਤਾ ਹੈ, ਅਸੀਂ ਹਜੇ ਕੋਈ ਉਹਦੇ ਅਗੇਂਸਟ ਕੋਈ ਐਕਸ਼ਨ ਲਿੱਤਾ ਨਹੀਂ ਜੀ।
ਬੂਥ ਸੰਮੇਲਨ ਸੀ ਪਾਇਲ ਵਿਧਾਨ ਸਭਾ ਦਾ, ਅਸੀਂ ਹਰ ਵਿਧਾਨ ਸਭਾ 'ਚ ਕਰ ਰਹੇ ਹਾਂ।
ਅੱਜ ਸਮਾਗਮ ਦੌਰਾਨ ਕੁਝ ਭਾਜਪਾ ਆਗੂਆਂ 'ਚ ਤਲਖੀ ਹੋਈ ਹੈ, ਆਪਸੀ ਬਹਿਸਬਾਜ਼ੀ ਹੋਈ ਹੈ, ਕਿਸ ਨਜ਼ਰੀਏ ਨਾਲ ਦੇਖਦੇ ਹੋ ਕਿ ਅਨੁਸ਼ਾਸਨ ਦੀ ਕਮੀ ਹੈ ਭਾਜਪਾ ਦੇ ਵਿੱਚ?
ਜਿਨ੍ਹਾਂ ਨੇ ਅਨੁਸ਼ਾਸਨ ਭੰਗ ਕੀਤਾ, ਭਾਜਪਾ 'ਚ ਕੋਈ ਕਮੀ ਨਹੀਂ ਅਨੁਸ਼ਾਸਨ ਦੀ। ਇਹ ਕਰਵਾਇਆ ਗਿਆ ਕੁਛ ਕਿਤੋਂ ਨਾ ਕਿਤੋਂ ਤੇ ਉਹਨਾਂ ਨੂੰ ਪਾਰਟੀ 'ਚੋਂ ਕੱਢਿਆ ਜਾਊਗਾ, ਉਹ ਨਹੀਂ ਰਹਿਣਗੇ।